ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ, ਬੁੱਢਾ ਦਰਿਆ ਜਿਵੇਂ ਸ਼ਾਂਤ ਜਿਹਾ ਵਹਿੰਦਾ ਹੈ। ਕਦੇ ਉੱਠਦੇ ਤੂਫ਼ਾਨ, ਲਹਿਰਾਂ ਪਾਣੀਆਂ ਦਾ ਸ਼ੋਰ, ਅੱਜ ਲਹੂ ਵੀ ਨੇ ਜੰਮੇ, ਕੋਈ ਫ਼ਰਕ ਨਾ ਪੈਂਦਾ ਹੈ। ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਕਦੇ ਬੱਚਿਆਂ ਦੇ ਸ਼ੋਰ ਐਵੇਂ ਕੂਕਾਂ ਕਿਲਕਾਰੀਆਂ, ਬਿਨਾਂ ਖੰਭਾਂ ਤੋਂ ਹੀ ਲਾਉਣੀਆਂ ਉੱਚੀਆਂ ਉਡਾਰੀਆਂ। ਜੱਗੋ ਤੇਰ੍ਹਵੀਂ ਸ਼ਰਾਰਤਾਂ ਦੇ ਨਿੱਤ ਨਵੇਂ ਕਿੱਸੇ ਛੇੜਨੇ, ਕਦੇ ਪਿੱਠੂ ਅੱਪ ਗਲੀਆਂ 'ਚ, ਕਦੇ ਟਾਇਰ ਰੇੜ੍ਹਨੇ। ਫੋਨ ਫੜ ਕੇ ਜਵਾਕ ਹੁਣ ਪਾਸੇ ਜਿਹੇ ਬਹਿੰਦਾ ਹੈ। ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਜੰਘ ਪਲੰਘਾ ਖੇਡ ਪਿੱਪਲਾਂ 'ਤੇ ਜਾ ਕੇ ਚੜ੍ਹਨਾ, ਗਰਮੀ ਦੀ ਦੁਪਹਿਰ ਜਾਂ ਘਰ ਹੀ ਨਾ ਵੜਨਾ। ਬਾਪੂਆਂ ਦੇ ਬੋਹੜਾਂ ਥੱਲੇ ਬਾਪੂਆਂ ਨੇ ਬੋਹੜਾਂ ਥੱਲੇ ਸਾਰਾ ਦਿਨ ਤਾਸ਼ ਕੁੱਟਣੀ, ਗੱਲਾਂ ਦੀ ਤਾਣੀ ਕਹਿੰਦੇ ਤੋੜੇ ਵੀ ਨਾ ਟੁੱਟਣੀ। ਦੱਬਿਆ ਦਬਾਇਆ ਬਾਪੂ ਹੁਣ ਕਿੱਥੇ ਕੁਝ ਕਹਿੰਦਾ ਹੈ। ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਜਪੁਜੀ ਸਪੀਕਰਾਂ 'ਚ ਨਾਲ ਪੜ੍ਹਨ ਸੁਆਣੀਆਂ, ਬੜੇ ਤੜਕੇ ਹੀ ਪਾਉਣੀਆਂ ਚਾਟੀ 'ਚ ਮਧਾਣੀਆਂ। ਧਾਰਾਂ ਕੱਢ ਗੋਹਾ ਕੂੜਾ ਮਘਾ ਚੁੱਲ੍ਹਿਆਂ 'ਚ ਅਗਨੀ, ਪਾਥੀਆਂ ਤੇ ਪਿੜਾਂ 'ਚ ਵਿਧਾਨ ਸਭਾ ਲੱਗਣੀ। ਹੁਣ ਟੀਵੀ, ਏਸੀ ਆਪੇ ਇਹਨਾਂ ਦੇ ਬੂਹੇ ਢੋਅ ਲੈਂਦਾ ਹੈ। ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਮਰੋੜ ਪੂਛਾਂ ਕਦੇ ਪਸ਼ੂਆਂ ਦੇ ਪਿੱਛੇ ਲਲਕਾਰਨਾ, ਅੱਧੇ ਅੱਧੇ ਮੀਲ ਤੋਂ ਵੀ ਹਾਕਾਂ ਜਿਹੀਆਂ ਮਾਰਨਾ। ਕਬੱਡੀਆਂ ਤੇ ਘੋਲਾਂ ਦੇ ਅਖਾੜਿਆਂ ਦੇ ਸ਼ੋਰ ਵਿੱਚ, ਕਦੇ ਪਿੰਡ ਇਕਬਾਲ ਹੁੰਦਾ ਜੁੱਸਿਆਂ ਦੇ ਜ਼ੋਰ ਵਿੱਚ। ਹੁਣ ਕੰਨਾਂ 'ਚ ਟੂਟੀਆਂ ਨੇ, ਤੈਨੂੰ ਸੁਣਦਾ ਕੀ ਕਹਿੰਦਾ ਹੈ। ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਅੱਜ-ਕੱਲ੍ਹ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ।